ਵਿਚਾਰਾਂ ਆਰੰਭ ਕਰੀਏ। ਗੁਰੂ ਪਿਆਰ ਵਾਲਿਓ, ਪ੍ਰੇਮ ਨਾਲ ਗੱਜ ਵੱਜ ਕੇ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜੋ ਪਾਵਨ ਸ਼ਬਦ ਹੈ, ਮੁੱਖ ਵਾਕ ਹੈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਮੁੱਖ ਵਾਕ, ਜੋ ਕਿ ਜੈਤਸਰੀ ਰਾਗ ਦੇ ਵਿੱਚ ਸਤਿਗੁਰਾਂ ਨੇ ਆਪਣਾ ਸ਼ਬਦ ਉਚਾਰਨ ਕੀਤਾ ਤੇ ਇੱਥੇ ਦਰਜ ਹੋਇਆ। ਤੇ ਇਸ ਸ਼ਬਦ ਦੁਆਰਾ ਬੇਅੰਤ ਹੀ ਕਲਯੁਗੀ ਜੀਵਾਂ ਦੇ, ਇਉਂ ਕਹਿ ਲਓ ਵੀ ਗੁਰਬਾਣੀ ਚਪੇੜਾਂ ਮਾਰਦੀ ਹੈ, ਉਹਦੇ ਵਿੱਚ ਮੈਂ ਵੀ ਹਾਂ, ਆਪਾਂ ਸਾਰੇ ਹਾਂ, ਸਾਰਾ ਜਗਤ, ਸਾਰਾ ਸੰਸਾਰ, ਸਾਰਾ ਬ੍ਰਹਮੰਡ ਹੈ ਜੀ। ਗੁਰਬਾਣੀ ਸਭ ਦੇ ਬਾਬਤ ਹੈ। ਜਿਵੇਂ ਕੱਲ੍ਹ ਹੁਕਮਨਾਮਾ ਸਾਹਿਬ ਸੀ, ਸਤਿਗੁਰਾਂ ਨੇ ਕਿਹਾ, ਮਨ ਰੇ ਕੌਣ ਕੁਮਤ ਤੈ ਲੀਨੀ। ਉੱਥੇ ਇਹਦਾ ਮਤਲਬ ਇਹ ਨਹੀਂ ਵੀ ਇਕੱਲਾ ਸਤਿਗੁਰਾਂ ਦਾ ਮਨ ਹੀ ਖਰਾਬ ਸੀ। ਉਦਾਹਰਣ ਹੈ, ਸਰਬ ਸੰਸਾਰ ਵਾਸਤੇ ਹੁਕਮ ਹੈ। ਗੱਲ ਇਹ ਹੈ ਵੀ ਅਗਲੇ ਨੂੰ ਸਿੱਧਾ ਸਮਝਾਉਣਾ ਔਖਾ ਹੈ ਵੀ ਭਾਈ ਤੂੰ ਗਲਤ ਰਾਹ ਤੇ ਜਾ ਰਿਹਾ। ਪਰ ਗੁਰੂ ਪਾਤਸ਼ਾਹ ਦੇ ਹੁਕਮ ਦਾ ਸਹਾਰਾ ਲੈ ਕੇ ਗੁਰੂ ਪਾਤਸ਼ਾਹ ਆਪਣੇ ਆਪ ਦਾ ਉਦਾਹਰਣ ਦੇ ਕੇ, ਆਪਣੇ ਮਨ ਦਾ ਉਦਾਹਰਣ ਦੇ ਕੇ, ਇਹ ਦੁਨਿਆਵੀ ਚੀਜ਼ਾਂ ਦਾ ਉਦਾਹਰਣ ਦੇ ਕੇ ਦੁਨੀਆ ਲੋਕਾਈ ਨੂੰ ਸਮਝਾਉਂਦੇ ਰਹੇ। ਜਿਵੇਂ ਦੁੱਧ ਤੇ ਪਾਣੀ ਦਾ ਉਦਾਹਰਣ ਦਿੰਦੇ ਰਹੇ, ਚੰਨ ਤੇ ਚਕੋਰ ਦਾ, ਫੁੱਲ ਤੇ ਭੰਵਰੇ ਦਾ, ਦੀਵੇ ਤੇ ਪਤੰਗੇ ਦਾ। ਭਾਵ ਇਸ ਤਰ੍ਹਾਂ ਪਾਤਸ਼ਾਹ ਨੇ ਵੱਖੋ ਵੱਖਰੇ ਉਦਾਹਰਣ ਦਿੱਤੇ। ਤੇ ਅੱਜ ਗੁਰੂ ਪਾਤਸ਼ਾਹ ਮਾਵਾਂ ਨੂੰ ਸਮਝਾਉਂਦੇ ਨੇ, ਮਾਵਾਂ ਨੂੰ ਤਾੜਨਾ ਕਰਦੇ ਨੇ। ਮਾਵਾਂ ਦੇ ਕੀ ਫਰਜ਼ ਸੀ ਤੇ ਕੀ ਮਾਵਾਂ ਨੇ ਫਰਜ਼ ਨਿਭਾਏ ਨੇ। ਆਓ ਜਾਣੀਏ ਗੁਰੂ ਪਾਤਸ਼ਾਹ ਦੇ ਇਸ ਪਾਵਨ ਹੁਕਮਨਾਮਾ ਸਾਹਿਬ ਵਿੱਚੋਂ। ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰਿ ਵਾਂਝਾ। ਸਾਹਿਬ ਸਤਿਗੁਰੂ ਜੀ ਫਰਮਾਉਂਦੇ ਹਨ, ਕਹਿੰਦੇ ਜੇਕਰ ਕਿਸੇ ਵੀ ਸੰਤਾਨ ਨੇ ਜਨਮ ਲੈਣ ਤੋਂ ਬਾਅਦ ਉਸ ਅਕਾਲ ਪੁਰਖ ਦਾ ਨਾਮ ਨਾ ਜਪਿਆ, ਸੇਵਾ ਨਾ ਕੀਤੀ ਗੁਰੂ ਦਰ ਘਰ ਦੀ, ਤਾਂ ਇਉਂ ਸਮਝੋ ਉਹ ਮਾਂ ਜੇਕਰ ਐਸੇ ਬੱਚੇ ਨੂੰ ਜਨਮ ਹੀ ਨਾ ਦਿੰਦੀ, ਬਾਂਝ ਰਹਿ ਜਾਂਦੀ ਤਾਂ ਚੰਗਾ ਸੀ। ਗੁਰੂ ਰਾਮਦਾਸ ਜੀ ਮਹਾਰਾਜ ਫਰਮਾਉਂਦੇ ਹਨ, ਮਾਂ ਨੂੰ ਤਾੜਨਾ ਕਰਦੇ ਨੇ, ਕਹਿੰਦੇ ਬੱਚੇ ਨੇ ਪਿਤਾ ਦੇ ਨਾਲੋਂ ਵੱਧ ਸਮਾਂ ਮਾਂ ਦੇ ਕੋਲ ਗੁਜ਼ਾਰਿਆ ਤੇ ਉਹ ਸਮੇਂ ਵਿੱਚ ਮਾਂ ਬੱਚੇ ਨੂੰ ਕਿਸੇ ਪਾਸੇ ਵੀ ਲਾ ਦੇਵੇ, ਬੱਚਾ ਉੱਧਰ ਲੱਗ ਜਾਏਗਾ। ਇਹ ਸੱਚ ਹੈ ਜੀ। ਧਿਆਨ ਦਿਓ, ਮਾਂ ਦੇ ਬੱਚਾ ਵੱਧ ਨਜ਼ਦੀਕ ਰਿਹਾ ਹੁੰਦਾ ਹੈ ਤੇ ਪਿਤਾ ਕਿਤੇ ਸ਼ਾਮਾਂ ਨੂੰ ਕੰਮ ਧੰਦਾ ਕਰਕੇ ਘਰ ਵੜਦਾ, ਸਵੇਰ ਹੁੰਦਿਆਂ ਜਦੋਂ ਨੂੰ ਬੱਚਾ ਉੱਠਦਾ ਉਦੋਂ ਨੂੰ ਫੇਰ ਕੰਮ ਤੇ ਚੱਲ ਜਾਂਦਾ। ਤਾਂ ਇਸ ਕਰਕੇ ਪਾਤਸ਼ਾਹ ਨੇ ਮਾਂ ਨੂੰ ਉਲਾਂਭਾ ਦਿੱਤਾ, ਕਹਿੰਦੇ ਨਾ ਜੰਮਦੀ ਬਾਂਝ ਰਹਿੰਦੀ। ਇਕੱਲੇ ਗੁਰੂ ਰਾਮਦਾਸ ਨੇ ਨਹੀਂ ਕਿਹਾ, ਇਹਦੇ ਵਿੱਚ ਤੁਲਸੀਦਾਸ ਨੇ ਵੀ ਇਹ ਗੱਲ ਕਹੀ, ਕਹਿੰਦੇ ਜਨਨੀ ਜਨੈ ਤੋ ਭਗਤ ਜਨ ਕੈ ਦਾਤਾ ਕੈ ਸੂਰ, ਨਾਹਿ ਤੇ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਉਹਨਾਂ ਨੇ ਕਿਹਾ, ਕਹਿੰਦੇ ਜੇ ਜਨਨੀ ਜਨਮ ਦਿੰਦੀ ਹੈ, ਜਾਂ ਤਾਂ ਕਿਸੇ ਭਗਤ ਨੂੰ ਜਨਮ ਦੇਵੇ, ਜਾਂ ਦਾਤਾ ਭਾਵ ਦਾਨੀ ਨੂੰ ਜਨਮ ਦੇਵੇ, ਜਾਂ ਫਿਰ ਜਨਮ ਕਿਸੇ ਸੂਰਮੇ ਨੂੰ ਦੇਵੇ ਜਿਹੜਾ ਆਪਣਾ ਆਪ ਨਿਛਾਵਰ ਕਰ ਦੇਵੇ, ਦੇਸ਼ ਕੌਮ ਤੋਂ ਵਾਰ ਦੇਵੇ ਆਪੇ ਨੂੰ। ਤਾਂ ਐਸੇ ਸੂਰਮਿਆਂ ਨੂੰ ਜਨਮ ਦੇਣ ਦੀ ਲੋੜ ਹੈ। ਤੇ ਦੂਸਰੀ ਗੁਰੂ ਪਾਤਸ਼ਾਹ ਨੇ ਇਹ ਗੱਲ ਕਹੀ, ਮਾਂ ਦੇ ਕੋਲ ਬੱਚਾ ਵੱਧ ਸਮਾਂ ਬਤੀਤ ਕਰਦਾ ਹੈ ਤੇ ਮਾਂ ਬੱਚੇ ਨੂੰ ਆਪਣੇ ਜੀਵਨ ਵਿੱਚੋਂ ਟਾਈਮ ਕੱਢ ਕੇ ਚਾਹੇ ਵਾਹਿਗੁਰੂ ਸਿਖਾ ਲਵੇ ਤੇ ਚਾਹੇ ਭੂਆ ਫੁੱਫੜ ਕਹਿਣ ਸਿਖਾ ਲਵੇ, ਇਹ ਮਾਂ ਦੇ ਇਖਤਿਆਰ ਹੈ। ਰਹੋ ਵਿਚਾਰ ਅੱਗੇ ਫਿਰ ਮਾਂ ਦੀ ਇੱਕ ਛੋਟੀ ਜਿਹੀ ਉਦਾਹਰਣ ਦੇਵਾਂ। ਭਗਤ ਫਰੀਦ ਜੀ ਹੋਏ ਨੇ, ਜਿਨ੍ਹਾਂ ਦੀ ਬਾਣੀ ਆਪਾਂ ਬੜੇ ਪਿਆਰ ਨਾਲ ਪੜ੍ਹਦੇ ਤੇ ਸੁਣਦੇ ਹਾਂ। ਉਹ ਬਚਪਨੇ ਦੇ ਵਿੱਚ ਸਨ ਤੇ ਮਾਂ ਨੇ ਨਾ ਆਪਣਾ ਮੁਸੱਲਾ ਵਿਛਾ ਲੈਣਾ। ਮੁਸੱਲਾ ਵਿਛਾਉਣ ਵਾਸਤੇ ਹੁੰਦਾ ਥੱਲੇ ਜਿਹਦੇ ਉੱਤੇ ਬੈਠ ਨਮਾਜ਼ ਕੀਤੀ ਜਾਂਦੀ ਹੈ। ਉਹ ਮੁਸੱਲਾ ਵਿਛਾ ਲੈਣਾ ਤੇ ਛੋਟੀ ਉਮਰ ਦੇ ਵਿੱਚ ਫਰੀਦ ਜੀ ਕੋਲ ਖਲੋਤੇ ਵੇਖਦੇ ਰਹਿੰਦੇ ਵੀ ਕੀ ਹੋ ਰਿਹਾ। ਫਿਰ ਪੁੱਛਦੇ, ਮਾਂ ਤੂੰ ਰੋਜ਼ ਇਹ ਕੀ ਕਰਦੀ ਹੈ? ਪੁੱਤਰ ਮੈਂ ਨਮਾਜ਼ ਕਰਦੀ ਹਾਂ। ਮਾਂ, ਨਮਾਜ਼ ਕਰਨ ਨਾਲ ਕੀ ਮਿਲਦਾ ਹੈ? ਮਾਂ ਕਹਿੰਦੀ, ਪਰਮਾਤਮਾ ਸ਼ੱਕਰ ਦਿੰਦਾ ਹੈ, ਖੁਦਾ ਮਿੱਠਾ ਦਿੰਦਾ ਹੈ। ਮਾਂ ਫਿਰ ਕੱਲ੍ਹ ਮੈਂ ਵੀ ਨਮਾਜ਼ ਕਰਾਂਗਾ। ਜਿਵੇਂ ਮਾਂ ਕਰਦੀ ਰਹੀ ਉਵੇਂ ਬੱਚੇ ਨੇ ਵੀ ਕਰਨਾ ਸ਼ੁਰੂ ਕਰਤਾ। ਹੁਣ ਮਾਂ ਨੇ ਕੀ ਕਰਨਾ, ਇਹ ਬੱਚਾ ਏ, ਬੋਚ ਕੇ ਉਹਨੂੰ ਉਰਾਂ ਪਰਾਂ ਝੁਕਾ ਕੇ ਤੇ ਉਹਦੇ ਮੁਸੱਲੇ ਥੱਲੇ ਆਪ ਸ਼ੱਕਰ ਦੀ ਪੁੜੀ ਧਰ ਛੱਡਣੀ।
ਤੇ ਜਦੋਂ ਸਮਾਂ ਬੀਤ ਗਿਆ ਕਾਫੀ, ਸਮਾਂ ਬੀਤਣ ਤੋਂ ਬਾਅਦ ਇੱਕ ਦਿਨ ਐਸਾ ਆਇਆ ਜਿੱਦੇ ਮਾਂ ਦੀ ਸਿਹਤ ਠੀਕ ਨਾ ਤੇ ਨਿਵਾਜ ਔਖੀ ਸੌਖੀ ਗੁਜ਼ਾਰ ਲਈ ਤੇ ਪਰ ਸ਼ੱਕਰ ਦੀ ਪੁੜੀ ਬਣਾ ਕੇ ਧਰਨੀ ਭੁੱਲ ਗਈ। ਤੇ ਜਦੋਂ ਆਪਣੀ ਉਹਨੇ ਨਿਵਾਜ ਦਾ ਸਮਾਂ ਪੂਰਾ ਕਰਕੇ ਫਰੀਦ ਜੀ ਨੇ ਮੁਸੱਲਾ ਚੱਕ ਕੇ ਵੇਖਿਆ ਤੇ ਉੱਥੋਂ ਸ਼ੱਕਰ ਲੱਭੀ ਤੇ ਖਾ ਲਈ। ਤੇ ਮਾਂ ਅੱਜ ਫਰੀਦ ਨੂੰ ਸੱਚੀ ਦਿਲੋਂ ਆਪਣੇ ਸੱਚੀ ਗੱਲ ਕਹਿਣਾ ਚਾਹੁੰਦੀ ਹੈ, ਪੁੱਤਰਾ ਮੇਰੇ ਜੀਵਨ ਦਾ ਪਤਾ ਨਹੀਂ ਕਦੋਂ ਖਤਮ ਹੋ ਜਾਵੇ, ਮੈਂ ਮੇਰੇ ਮਨ ਤੋਂ ਇੱਕ ਬੋਝ ਹਲਕਾ ਕਰ ਲਵਾਂ। ਅੱਜ ਤੱਕ ਜਿਹੜੀ ਸ਼ੱਕਰ ਤੂੰ ਖਾਂਦਾ ਰਿਹਾ ਨਾ, ਉਹ ਆਪਣੇ ਘਰੋਂ ਹੀ ਮਿਲਦੀ ਸੀ। ਤੂੰ ਅੱਜ ਨਿਵਾਜ ਗੁਜ਼ਾਰੀ ਹੈ, ਅੱਜ ਮੈਂ ਸ਼ੱਕਰ ਰੱਖਣੀ ਭੁੱਲ ਗਈ ਸੀ ਤੇ ਅੱਜ ਸ਼ੱਕਰ ਕਿੱਥੋਂ ਖਾਧੀ? ਕਹਿੰਦਾ, ਮਾਂ ਤੂੰ ਭੁੱਲ ਗਈ ਹੋਵੇਂਗੀ, ਦੇਣਹਾਰ ਨਹੀਂ ਭੁੱਲਿਆ, ਜਿਹਨੇ ਮੈਨੂੰ ਆਪਣੇ ਚਰਨੀਂ ਲਾਇਆ ਹੈ, ਉਹਨੇ ਮੇਰੇ ਮੁਸੱਲੇ ਦੇ ਥੱਲੇ ਸ਼ੱਕਰ ਬਹੁਤ ਜ਼ਿਆਦਾ ਰੱਖ ਦਿੱਤੀ। ਧੰਨਵਾਦ ਹੈ ਤੇਰਾ, ਤੂੰ ਥੋੜ੍ਹੀ ਜਿਹੀ ਸ਼ੱਕਰ ਦੀ ਪੁੜੀ ਦੇ ਨਾਲ ਮੈਨੂੰ ਉਸ ਖੁਦਾ ਦੇ ਲੜ ਲਾ ਦਿੱਤਾ ਜਿਹਦੇ ਲੜ ਲੱਗਣ ਨੂੰ ਦੁਨੀਆ ਤਰਸਦੀ ਹੈ। ਫਰੀਦ ਆਪਣੀ ਮਾਂ ਦਾ ਧੰਨਵਾਦ ਕਰਦਾ ਹੈ, ਮਾਂ ਤੇਰਾ ਧੰਨਵਾਦ, ਤੂੰ ਮੈਨੂੰ ਉਸ ਪਰਮਾਤਮਾ ਦੇ ਨਾਲ ਜੋੜ ਦਿੱਤਾ। ਇੱਕ ਛੋਟਾ ਜਿਹਾ ਲਾਲਚ ਦੇ ਕੇ, ਮਿੱਠੇ ਦਾ ਲਾਲਚ ਦੇ ਕੇ ਵੀ ਤੈਨੂੰ ਇਹ ਮਿਲੂਗਾ ਇਸ ਤਰ੍ਹਾਂ। ਤੇ ਇੱਥੇ ਅੱਜ ਦੇਖੋ ਮਾਹੌਲ ਕੀ ਬਣਿਆ ਪਿਆ, ਬੱਚੇ ਨੂੰ ਜੇ ਕੋਈ ਕੰਮ ਕਰਾਉਣਾ ਤੈਨੂੰ ਫੋਨ ਫੇਰ ਮਿਲੂਗਾ, ਪਹਿਲਾਂ ਆਹ ਕੰਮ ਕਰ। ਉਹਨੂੰ ਇਹ ਹੁੰਦਾ ਵੀ ਛੇਤੀ ਫੋਨ ਦੇ ਦੇਣ ਤੇ ਆਪਾਂ ਛੋਟਾ ਮੋਟਾ ਕੰਮ ਹੈ ਕੋਈ ਘਰ ਦਾ ਕਰ ਦਿਆਂਗੇ। ਪਹਿਲੀ ਗੱਲ ਤਾਂ ਕਰਦੇ ਨਹੀਂ, ਅਸੀਂ ਕਰਵਾਉਣਾ ਹੀ ਨਹੀਂ ਚਾਹੁੰਦੇ। ਜੇ ਬੱਚੇ ਦਾ ਮਨ ਹੋਊਗਾ ਕਿਤੇ ਕਰੂਗਾ ਵੀ, ਤਾਂ ਉਹਨੂੰ ਕਵਾਂਗੇ ਨਾ ਨਾ ਗਰਮੀ ਹੈ, ਠੰਡ ਲੱਗ ਜੂ, ਜਾਂ ਠੰਡ ਹੈ ਤਾਂ ਠੰਡ ਲੱਗ ਜੂ, ਗਰਮੀ ਹੈ ਤਾਂ ਗਰਮੀ ਲੱਗ ਜੂ। ਭਾਵ ਬੱਚੇ ਨੂੰ ਬਚਾ ਕੇ ਰੱਖਦੇ। ਤੇ ਇੱਕ ਪਾਸੇ ਉਹ ਬੱਚੇ ਸੀ ਜਿਨ੍ਹਾਂ ਨੂੰ ਪੋਹ ਮਹੀਨੇ ਦੀ ਠੰਡ ਵਿੱਚ ਜ਼ਾਲਮਾਂ ਨੇ ਖੋਹ ਖੋਹ ਕੇ ਮਾਰਿਆ, ਸ਼ਹੀਦ ਕੀਤਾ। ਉਮਰ ਕਿੰਨੀ ਹੈ? 5-7 ਸਾਲ ਦੀ। ਤੇ ਸਾਡਾ 5-7 ਸਾਲ ਦਾ ਅਸੀਂ ਇੰਨੀ ਫੈਸਿਲਿਟੀ ਦੇ ਵਿੱਚ ਰੱਖਦੇ ਹਾਂ ਵੀ ਇਹਨੂੰ ਕਿਤੇ ਕੋਈ ਬਿਮਾਰੀ ਜਾਂ ਕੋਈ ਦੁੱਖ ਨਾ ਲੱਗ ਜਾਏ। ਜ਼ੁਕਾਮ ਲੱਗਣ ਤੱਕ ਦਾ ਵੀ ਅਸੀਂ ਪਰਹੇਜ਼ ਕਰਦੇ ਹਾਂ। ਰਹੋ ਵਿਚਾਰ, ਗੁਰੂ ਪਾਤਸ਼ਾਹ ਕਹਿੰਦੇ, ਜਿਨ ਹਰ ਹਿਰਦੈ ਨਾਮ ਨ ਵਸਿਓ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ, ਜਿਹੜੇ ਬੱਚੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਤਿਨ ਹਰ ਮਾਤ ਕੀਜੈ ਹਰ ਵਾਂਝਾ। ਕਹਿੰਦੇ ਉਹਨਾਂ ਦੀ ਮਾਂ ਉਹਨਾਂ ਨੂੰ ਜਨਮ ਨਾ ਦਿੰਦੀ, ਵਾਂਝ ਰਹਿ ਜਾਂਦੀ। ਫਿਰ ਅੱਗੇ ਪਾਤਸ਼ਾਹ ਕਹਿੰਦੇ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖਪ ਖਪ ਮੂਏ ਕਰਾਂ ਜਾ।
ਪਾਤਸ਼ਾਹ ਸਮਝਾਉਂਦੇ ਹਨ, ਸੁੰਨੀ ਤੋਂ ਭਾਵ ਸੱਖਣੀ। ਦੇਹ ਕਹਿੰਦੇ ਨੇ ਇਹ ਕਾਇਆ, ਇਹ ਸਰੀਰ ਨੂੰ। ਤਾਂ ਪਾਤਸ਼ਾਹ ਜੀ ਸਮਝਾਉਂਦੇ ਹਨ, ਕਹਿੰਦੇ ਉਹਨਾਂ ਦਾ ਸਰੀਰ ਹਰ ਨਾਮ ਤੋਂ ਸੁੰਨਾ ਰਹਿੰਦਾ ਹੈ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹਨਾਂ ਦਾ ਸਰੀਰ ਨਾਮ ਤੋਂ ਸੁੰਨਾ ਰਹਿੰਦਾ ਹੈ ਤੇ ਨਾਮ ਤੋਂ ਵਾਂਝੇ ਹੀ ਤੁਰੇ ਫਿਰਦੇ ਹਨ ਅਤੇ ਉਹ ਕੁਰਝ ਕੁਰਝ ਕੇ ਖੁਆਰ ਹੋ ਹੋ ਕੇ ਮੌਤ ਸਹੇੜੀ ਰੱਖਦੇ ਹਨ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਮਾਝਾ ਤੋਂ ਭਾਵ ਅੰਦਰ ਹੀ ਅੰਦਰ ਉਹ ਵਸ ਰਿਹਾ ਹੈ। ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪਿਆ ਕਰ ਜੋ ਤੇਰੇ ਅੰਦਰ ਹੀ ਵਸਦਾ ਹੈ, ਤੈਨੂੰ ਬਾਹਰ ਲੱਭਣ ਦੀ, ਭਾਲਣ ਦੀ ਕੋਈ ਲੋੜ ਨਹੀਂ। ਤਾਂ ਪਾਤਸ਼ਾਹ ਜੀ ਅੱਗੇ ਸਮਝਾਉਂਦੇ ਹਨ, ਹਰ ਹਰ ਦੇਹ ਫਿਰੈ ਬਿਨ ਨਾਵੈ, ਹੋਏ ਖਪ ਖਪ ਮੂਏ ਕਾ ਰਾਂਝਾ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਹਰ ਹਰ ਕਿਰਪਾਲ, ਦੋ ਵਾਰ ਸਤਿਗੁਰਾਂ ਨੇ ਹਰ ਹਰ ਦਾ ਉਚਾਰਨ ਕੀਤਾ। ਸਤਿਗੁਰੂ ਜੀ ਕਹਿੰਦੇ ਹਨ, ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ। ਉਸ ਹਰੀ ਪਰਮਾਤਮਾ ਨੇ ਆਪਣੀ ਰਹਿਮਤ ਕੀਤੀ ਤੇ ਮੇਰੇ ਤੇ ਆਪਣੀ ਕਿਰਪਾ ਦਾ ਮੀਂਹ ਵਰਸਾਇਆ। ਪ੍ਰਭ ਕਿਰਪਾ ਪ੍ਰਭ ਧਾਰੀ, ਤੁਹਾਡੀ ਹੀ ਕਿਰਪਾ, ਤੁਹਾਡਾ ਹੀ ਆਸਰਾ ਹੈ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਕਹਿੰਦੇ ਹੇ ਭਾਈ, ਕਿਰਪਾਲ ਪ੍ਰਭੂ ਨੇ ਜਿਸ ਮਨੁੱਖ ਉੱਤੇ ਕਿਰਪਾ ਕੀਤੀ, ਉਸ ਨੂੰ ਗੁਰੂ ਨੇ ਆਤਮਿਕ ਜੀਵਨ ਦੀ ਸੂਝ ਬਖਸ਼ੀ। ਉਸ ਦਾ ਮਨ ਨਾਮ ਜਪਣ ਦੀ ਕਦਰ ਸਮਝ ਗਿਆ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹੇ ਭਾਈ, ਜਗਤ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਹੀ ਸਭ ਤੋਂ ਉੱਚਾ ਦਰਜਾ ਹੈ, ਪਰ ਪਰਮਾਤਮਾ ਦੀ ਰਾਹੀਂ ਹੀ ਮਿਲਦਾ ਹੈ। ਇਹ ਪਰਮਾਤਮਾ ਗੁਰੂ ਦੇ ਰਾਹੀਂ ਮਿਲਦਾ ਹੈ, ਭਾਵ ਗੁਰੂ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਪਰਮਾਤਮਾ ਨਾਲ ਮਿਲਾਪ ਹੋਣਾ ਬਿਲਕੁਲ ਨਹੀਂ ਮੰਨ ਕਿਹਾ ਜਾ ਸਕਦਾ ਵੀ ਕੋਈ ਪਰਮਾਤਮਾ ਨੂੰ ਪਾ ਲਊ। ਪਹਿਲਾਂ ਗੁਰੂ ਧਾਰਨ ਕਰਨਾ ਪਏਗਾ।
ਤੇ ਗੁਰੂ ਧਾਰਨ ਕਰਨ ਵਾਸਤੇ ਹੀ ਤੀਸਰੇ ਪਾਤਸ਼ਾਹ ਨੂੰ ਨਾ ਕਿਸੇ ਬ੍ਰਾਹਮਣ ਦਾ ਭੋਜਨ ਛਕ ਰਹੇ ਸੀ, ਕਿਸੇ ਬ੍ਰਾਹਮਣ ਨੂੰ ਭੋਜਨ ਛਕਾ ਰਹੇ ਸੀ ਹਰਿਦੁਆਰ ਦੀ ਧਰਤੀ ਤੇ ਜਾ ਕੇ। ਕੁਦਰਤੀ ਜਦੋਂ ਭੋਜਨ ਛਕਾ ਲਿਆ ਉਸ ਬ੍ਰਾਹਮਣ ਨੇ, ਤਾਂ ਉਹਨੇ ਪੁੱਛ ਲਿਆ ਵੀ ਤੂੰ ਮੈਨੂੰ ਭੋਜਨ ਕਰਾਇਆ ਭਰਿਆ ਤੇ ਮੈਨੂੰ ਇਹ ਤੇ ਦੱਸ ਵੀ ਤੇਰਾ ਗੁਰੂ ਕੌਣ ਹੈ? ਕਹਿਣ ਲੱਗਾ, ਜੀ ਮੈਨੂੰ ਤੇ ਇਸ ਗੱਲ ਦਾ ਗਿਆਨ ਹੀ ਕੋਈ ਨਹੀਂ ਵੀ ਗੁਰੂ ਕੀ ਹੁੰਦਾ। ਕਹਿਣ ਲੱਗੇ, ਉਮਰ ਤੇਰੀ 50 ਤੋਂ ਉੱਤੇ ਲੰਘ ਗਈ ਹੈ ਤੇ ਤੂੰ ਕਹਿੰਦਾ ਮੈਨੂੰ ਪਤਾ ਹੀ ਕੋਈ ਨਹੀਂ। ਮੇਰਾ ਤੂੰ ਧਰਮ ਭ੍ਰਿਸ਼ਟ ਕਰਤਾ, ਨਿਗੁਰੇ ਬੰਦੇ ਨੇ ਮੈਨੂੰ ਭੋਜਨ ਛਕਾ ਦਿੱਤਾ, ਮੈਨੂੰ ਤੇ ਹੁਣ ਗੰਗਾ ਜਾਣਾ ਪਏਗਾ। ਉਹਨੇ ਕਈ ਗੱਲਾਂ ਕਹੀਆਂ ਤੇ ਉਸ ਦਿਨ ਤੋਂ ਮਨ ਹੈ ਜਿਹੜਾ ਵਿਚਲਿਤ ਹੋ ਗਿਆ, ਮਨ ਟਿਕਾ ਵਿੱਚ ਨਾ ਆਇਆ ਵੀ ਇਤਨਾ ਵੱਡਾ ਮੇਰੇ ਗੁਰੂ ਧਾਰਨ ਨਾ ਕਰਕੇ ਨੁਕਸਾਨ ਹੋਇਆ, ਮੈਂ ਨਰਕਾਂ ਨੂੰ ਵੀ ਜਾ ਸਕਦਾ, ਕੁਛ ਵੀ ਹੋ ਸਕਦਾ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਇੱਕ ਜ਼ਿੰਦਗੀ ਦੇ ਵਿੱਚ ਵਿਕਲਪ ਚੁਣ ਲਿਆ ਵੀ ਮੈਂ ਗੁਰੂ ਧਾਰਨ ਕਰਾਂਗਾ ਉਹ ਜਿਹੜਾ ਸਦਾ ਸਹਾਈ ਤੇ ਲੋਕ ਤੇ ਪਰਲੋਕ ਵਿੱਚ ਸਾਥੀ ਹੋਵੇ। ਇਹ ਦੁਨੀਆਦਾਰੀ ਦੇ ਵਿੱਚ ਸਾਥੀ ਹੋਇਆ ਤੇ ਡੁੱਬ ਜਾਵਾਂਗਾ, ਤੇ ਜਿਹੜਾ ਦੁਨੀਆਦਾਰੀ ਤੋਂ ਅੱਗੇ ਵੀ ਰਖਵਾਲਾ ਹੋਵੇ, ਈਹਾ ਊਹਾ ਦੋਏ ਥਾਏ ਰਾਖੈ, ਦੋਨੇ ਥਾਵਾਂ ਤੇ ਰੱਖਣ ਵਾਲਾ। ਤਾਂ ਗੁਰੂ ਪਾਤਸ਼ਾਹ ਨੇ ਆਪਣਾ ਗੁਰੂ ਧਾਰਨ ਕੀਤਾ। ਫਿਰ ਕਹਿੰਦੇ 12 ਸਾਲ ਗਾਗਰ ਨਾਲ ਪਾਣੀ ਢੋ ਕੇ ਅੰਗਦ ਦੇਵ ਨੂੰ, ਭਾਈ ਲਹਿਣੇ ਨੂੰ ਗੁਰਿਆਈ ਮਿਲੀ ਸੇਵਾ ਕਰਕੇ, ਤੇ ਫਿਰ ਗੁਰੂ ਅੰਗਦ ਬਣਾਏ ਗਏ। ਗੁਰੂ ਅੰਗਦ ਦੀ ਸੇਵਾ ਕੀਤੀ ਅਮਰਦਾਸ ਨੇ, ਫਿਰ ਗੁਰੂ ਅਮਰਦਾਸ ਬਣਾਏ ਗਏ। ਤਾਂ ਗੁਰੂ ਅਮਰਦਾਸ ਨੇ ਆਪਣਾ ਜਵਾਈ ਗੁਰਤਾ ਗੱਦੀ ਤੇ ਬਿਠਾ ਲਿਆ, ਗੁਰੂ ਰਾਮਦਾਸ ਬਣਿਆ। ਗੁਰੂ ਰਾਮਦਾਸ ਤੋਂ ਗੁਰੂ ਅਰਜਨ ਦੇਵ ਜੀ ਇਸ ਸੰਸਾਰ ਵਿੱਚ ਆਏ ਤੇ ਗੁਰੂ ਅਰਜਨ ਦੇਵ ਜੀ ਤੋਂ ਅੱਗੇ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸੰਸਾਰ ਵਿੱਚ ਆਏ। ਸੋ ਗੁਰੂ ਪਿਆਰ ਵਾਲਿਓ, ਰਹੇ ਵਿਚਾਰ ਗੁਰੂ ਪਾਤਸ਼ਾਹ ਜੀ ਕਹਿੰਦੇ, ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਪਾਤਸ਼ਾਹ ਕਹਿੰਦੇ, ਮੈਂ ਬਲਿਹਾਰ ਕੁਰਬਾਨ ਸਦਕੇ ਜਾਂਦਾ ਹਾਂ, ਜਿਸ ਸਤਿਗੁਰੂ ਨੇ ਮੇਰੇ ਉੱਪਰ ਕਿਰਪਾ ਕਰ ਦਿੱਤੀ ਤੇ ਗੁਪਤ ਨਾਮ ਜੋ ਮੇਰੇ ਅੰਦਰ ਸੀ, ਜਿਹਨੂੰ ਮੈਂ ਪ੍ਰਗਟ ਨਹੀਂ ਸੀ ਕਦੇ ਕੀਤਾ, ਉਸ ਨਾਮ ਨੂੰ ਪ੍ਰਗਟ ਕਰ ਦਿੱਤਾ। ਹਉ ਬਲਿਹਾਰੀ, ਮੈਂ ਹਉ ਬਲਿਹਾਰ ਭਾਵ ਸਦਕੇ ਜਾਂਦਾ ਹਾਂ, ਸਤਿਗੁਰ ਆਪਣੇ ਸੱਚੇ ਗੁਰੂ ਤੋਂ ਸਦਕੇ ਬਲਿਹਾਰ ਕੁਰਬਾਨ ਜਾਂਦਾ ਹਾਂ, ਜਿਸ ਨੇ ਆਪਣਾ ਗੁਪਤ ਨਾਮ ਪਰਗਾਜਾ ਪ੍ਰਗਟ ਕਰ ਦਿੱਤਾ।
ਤਾਂ ਅਗਲੀ ਪੰਕਤੀ ਪਾਤਸ਼ਾਹ ਫਰਮਾਉਂਦੇ ਹਨ, ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਵਿਖ ਗਏ ਗਵਾਜਾ। ਦਰਸ਼ਨ ਸਾਧ, ਹੁਣ ਇਹ ਨਹੀਂ ਵੀ ਕਿਸੇ ਸਾਧ ਦੇ ਮਗਰ ਤੁਰੇ ਫਿਰਨਾ ਵੀ ਤੇਰੇ ਦਰਸ਼ਨ ਕਰਨੇ ਹੈ। ਸਾਧ ਦਾ ਅਰਥ ਹੈ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੱਜ ਦੇ ਸਮੇਂ ਵਿੱਚ ਦੁਨਿਆਵੀ ਤੌਰ ਤੇ ਬੜੇ ਤਪਸਵੀ ਚੰਗੇ ਸਾਧੂ ਨੇ ਜਿਨ੍ਹਾਂ ਨੂੰ ਸਿਜਦਾ ਕਰਦੇ ਹਾਂ, ਪਰ ਮਾਫ਼ ਕਰਿਓ, ਸੱਚ ਜਾਣਿਓ ਇਸ ਗੱਲ ਨੂੰ ਵੀ ਮੇਰੇ ਵਰਗੇ ਪਖੰਡੀ ਬਾਬੇ ਵੱਧ ਨੇ ਤੇ ਸੱਚੇ ਸੁੱਚੇ ਘੱਟ ਨੇ। ਤੇ ਸਾਨੂੰ ਫਿਰ ਪਖੰਡੀਆਂ ਦੇ ਪਿੱਛੇ ਜ਼ਿਆਦਾ ਤੁਰਦੇ ਹਾਂ, ਸੱਚੇ ਸੁੱਚਿਆਂ ਦਾ ਖਹਿੜਾ ਛੱਡਦੇ ਹਾਂ। ਰਹੋ ਵਿਚਾਰ, ਪਾਤਸ਼ਾਹ ਕਹਿੰਦੇ ਦਰਸ਼ਨ ਸਾਧ ਮਿਲਿਓ ਵਡ ਭਾਗੀ। ਵੱਡੇ ਭਾਗਾਂ ਦੇ ਨਾਲ ਗੁਰੂ ਦੇ ਦਰਸ਼ ਹੋਏ ਤੇ ਜਦੋਂ ਦਰਸ਼ ਹੋਏ ਤਾਂ ਫਿਰ ਸਭ ਕਿਲਵਿਖ, ਸਭ ਪਾਪ ਦੁੱਖ ਕਲੇਸ਼ ਸਭ ਜਾਂਦੇ ਰਹੇ। ਕੋਈ ਵੀ ਦੁੱਖ ਤਕਲੀਫ ਜੀਵਨ ਦੇ ਵਿੱਚ ਬਾਕੀ ਨਾ ਰਹਿ ਗਿਆ। ਕਿਲਵਿਖ ਗਏ ਗਵਾਜਾ, ਕਿਉਂਕਿ ਜਦੋਂ ਮੈਂ ਗੁਰੂ ਵਾਲਾ ਹੋ ਗਿਆ, ਜਿੰਨੀ ਦੇਰ ਮੈਂ ਗੁਰੂ ਵਾਲਾ ਨਹੀਂ ਹੁੰਦਾ ਉਤਨੀ ਦੇਰ ਇਸੇ ਤਰ੍ਹਾਂ ਹੀ ਭਟਕਣਾ ਦੇ ਵਿੱਚ ਫਿਰਦਾ ਰਵਾਂਗਾ। ਤਾਂ ਅੱਗੇ ਸਤਿਗੁਰੂ ਜੀ ਫਿਰ ਸਮਝਾਉਂਦੇ ਹਨ, ਸਤਿਗੁਰ ਸਾਹੋ ਪਾਇਆ ਵੱਡ ਦਾਣਾ, ਕੀਏ ਬਹੁ ਗੁਣ ਸਾਝਾ। ਸਤਿਗੁਰੂ ਜੀ ਸਮਝਾਉਂਦੇ ਹਨ, ਕਹਿੰਦੇ ਭਾਈ ਜਿਸ ਨੂੰ ਵੱਡਾ ਸਿਆਣਾ ਤੇ ਸਾਹ ਗੁਰੂ ਮਿਲ ਪਿਆ, ਗੁਰੂ ਨੇ ਪਰਮਾਤਮਾ ਦੇ ਬਹੁਤੇ ਗੁਣਾਂ ਨਾਲ ਉਸ ਨੂੰ ਸਾਂਝੀਵਾਲ ਬਣਾ ਦਿੱਤਾ। ਤਾਂ ਅੱਗੇ ਗੁਰੂ ਪਾਤਸ਼ਾਹ ਫਰਮਾਉਂਦੇ ਹਨ, ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਹੇ ਭਾਈ, ਜਗਤ ਦੇ ਜੀਵਨ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਉੱਤੇ ਕਿਰਪਾ ਕੀਤੀ, ਉਹਨਾਂ ਨੇ ਆਪਣੇ ਮਨ ਵਿੱਚ, ਹਿਰਦੇ ਵਿੱਚ ਪਰਮਾਤਮਾ ਦਾ ਨਾਮ ਟਿਕਾ ਲਿਆ। ਜਿਹਦੇ ਉੱਪਰ ਗੁਰੂ ਦੀ ਕਿਰਪਾ ਹੋ ਗਈ, ਆਪਣੇ ਹਿਰਦੇ ਵਿੱਚ ਗੁਰ ਦਾ ਸ਼ਬਦ, ਗੁਰੂ ਨਾਮ ਵਾਹਿਗੁਰੂ ਰਾਮ ਨਾਮ ਆਪਣੇ ਹਿਰਦੇ ਵਿੱਚ ਵਸਾ ਲਿਆ, ਤਾਂ ਗੁਰੂ ਪਾਤਸ਼ਾਹ ਕਹਿਣ ਲੱਗੇ ਮਨ ਮਾਝਾ, ਭਾਵ ਇਹ ਮਨ ਟਿਕਾ ਲਿਆ। ਫਿਰ ਅਗਲੀ ਅੰਤਿਮ ਪੰਕਤੀ ਵਿੱਚ ਕਹਿੰਦੇ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਗੁਰੂ ਪਾਤਸ਼ਾਹ ਦੇਖੋ ਕਿਰਪਾ ਕਰਦੇ ਨੇ ਅੰਤਿਮ ਪੰਕਤੀ ਵਿੱਚ। ਸਾਰੇ ਸ਼ਬਦ ਦਾ ਸਾਰ ਭਾਵ ਅੰਤਿਮ ਪੰਕਤੀ ਵਿੱਚ ਦੱਸਦੇ ਨੇ। ਜੇਕਰ ਆਪ ਜੀ ਚੰਗੇ ਗੁਣ ਕਮਾਉਂਦੇ ਹੋ ਜੀਵਨ ਦੇ ਵਿੱਚ, ਸ਼ੁਭ ਗੁਣਾਂ ਦੀ ਖੇਤੀ ਕਰਦੇ ਹੋ, ਤਾਂ ਇਉਂ ਜਾਣੋ ਵੀ ਤੁਹਾਡਾ ਭਲਾ ਉਸ ਪਰਮਾਤਮਾ ਨੇ ਕਰਨਾ ਹੈ। ਤੇ ਉਸ ਪਰਮਾਤਮਾ ਤੋਂ ਬਿਨਾਂ ਕਿਸੇ ਨੇ ਵੀ ਤੁਹਾਡੀ ਬਾਂਹ ਨਹੀਂ ਫੜਨੀ। ਤੇ ਪਰਮਾਤਮਾ ਤੱਕ ਪਹੁੰਚਣਾ ਗੁਰੂ ਦੇ ਰਾਹੀਂ, ਜੋ ਤੁਹਾਡਾ ਗੁਰੂ ਤੁਹਾਨੂੰ ਰੋਜ਼ ਆਵਾਜ਼ ਮਾਰਦਾ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਤੁਸੀਂ ਬੜੇ ਪਿਆਰੇ ਲੱਗਦੇ ਹੋ ਮੈਨੂੰ, ਆਓ ਗਾਵੋ ਸੱਚੀ ਬਾਣੀ। ਬਾਣੀ ਗਾਓ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ। ਕਿਹੜੀ ਬਾਣੀ? ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ। ਉਹ ਬਾਣੀ ਨੂੰ ਗਾਉਣਾ ਕਰ, ਜਿਹੜੀ ਬਾਣੀ ਗਾਉਂਦਿਆਂ ਮਨ ਨੂੰ ਸ਼ਾਂਤੀ ਤ੍ਰਿਪਤੀ ਮਿਲੇ। ਉਹ ਬਾਣੀ, ਜਿਹੜੀ ਬਾਣੀ ਗਾਇਆਂ ਤੇਰੇ ਮਨ ਨੂੰ ਸੁੱਖ ਮਿਲੇ, ਸ਼ਾਂਤੀ ਮਿਲੇ। ਪਰ ਤੂੰ ਇਸ ਤਰ੍ਹਾਂ ਗੁਣ ਨਹੀਂ ਗਾਉਣਾ ਚਾਹੁੰਦਾ ਜਿਸ ਤਰ੍ਹਾਂ ਉਸ ਪਰਮ ਪਿਤਾ ਪਰਮਾਤਮਾ ਦੀ ਮਰਜ਼ੀ ਹੈ, ਉਸ ਤਰ੍ਹਾਂ ਨਹੀਂ ਚੱਲਦਾ, ਉਹ ਤੋਂ ਉਲਟ ਚੱਲਦਾ। ਇਹ ਮਨੁੱਖ ਦਾ ਸੁਭਾਅ ਹੈ ਉਲਟ ਚੱਲਣਾ। ਜੇਕਰ ਗੁਰੂ ਦੇ ਕਹੇ ਅਨੁਸਾਰ ਚੱਲੇ ਤੇ ਮਨੁੱਖ ਜੀਵਨ ਵਿੱਚ ਧੋਖਾ ਨਹੀਂ ਖਾਏਗਾ, ਦੁੱਖ ਨਹੀਂ ਮਿਲਣਗੇ। ਜੋ ਗੁਰ ਕਹੈ ਸੋ ਭਲਾ ਕਰ ਮਾਨੋ, ਗੁਰ ਕੀ ਆਗਿਆ ਸਤ ਸਤ ਕਰ ਮਾਨੋ। ਜੋ ਗੁਰੂ ਨੇ ਕਹਿ ਦਿੱਤਾ ਉਹਨੂੰ ਭਲਾ ਕਰ ਮੰਨ, ਉਹਨਾਂ ਦੀ ਆਗਿਆ ਸੱਚ ਕਰ ਜਾਣ। ਬਸ ਇਹੋ ਜੀਵਨ ਦਾ ਤੇਰੇ ਸ਼੍ਰੇਅ ਹੈ, ਇਹੋ ਜੀਵਨ ਦੇ ਵਿੱਚ ਤੈਨੂੰ ਕਰਨਾ ਚਾਹੀਦਾ। ਪਰ ਪਿਆਰਿਆ, ਗੁਰੂ ਨਾਨਕ ਦੇਵ ਨੇ ਤੇ ਇੰਨੀ ਕਿਰਪਾ ਕਰ ਦਿੱਤੀ, ਹੁਕਮ ਦੇ ਦਿੱਤਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝੈ। ਲੇਖੇ ਮੁੱਕ ਜਾਂਦੇ ਨੇ। ਧਰਮ ਰਾਏ ਗੁਰੂ ਨਾਨਕ ਦੇ ਸਿੱਖਾਂ ਦੇ ਲੇਖੇ ਨਹੀਂ ਪੁੱਛ ਸਕਦਾ ਵੀ ਕੀ ਕਮਾਇਆ, ਕੀ ਖਾਧਾ, ਕੀ ਤੂੰ ਪਾਪ ਕੀਤੇ, ਕੀ ਪੁੰਨ ਕੀਤੇ। ਕਿਉਂਕਿ ਜੇ ਕੋਈ ਗੁਰੂ ਨਾਨਕ ਦਾ ਹੋ ਗਿਆ, ਰਹਿੰਦੇ ਸਮੇਂ ਅੰਮ੍ਰਿਤ ਛਕ ਗਿਆ, ਗੁਰੂ ਵਾਲਾ ਬਣ ਗਿਆ। ਅਸੀਂ ਇਹ ਸੰਸਾਰ ਤੇ, ਮੈਂ ਪਹਿਲਾਂ ਵੀ ਅਕਸਰ ਵਿਚਾਰ ਕਰਦਾ ਹੁੰਦਾ ਕਿ ਅਸੀਂ ਇਕੱਲਾ ਖਾਣ ਪੀਣ ਸੌਣ ਹੀ ਆਏ ਹਾਂ ਇੱਥੇ, ਹੋਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅੰਮ੍ਰਿਤ ਵੇਲੇ ਜਾਗਣਾ ਜਾਂ ਬਾਣੀ ਪੜ੍ਹਨੀ ਜਾਂ ਬਾਣੀ ਸੁਣਨੀ, ਸਾਡਾ ਹੋਰ ਕੋਈ ਕਰਮ ਨਹੀਂ, ਕੇਵਲ ਖਾਣਾ ਪੀਣਾ ਸੌਣਾ। ਇਹ ਸਾਰੇ ਕਰਮ ਤੇ ਪਸ਼ੂ ਵੀ ਕਰਦੇ ਨੇ, ਪੰਛੀ ਵੀ ਕਰਦੇ ਨੇ। ਕੀ ਆਪਾਂ ਮਨੁੱਖ ਉਹਨਾਂ ਪਸ਼ੂ ਪੰਛੀਆਂ ਨਾਲੋਂ ਵੱਖ ਹੋ ਸਕੇ? ਬਿਲਕੁਲ ਨਹੀਂ। ਗੁਰਬਾਣੀ ਦੇ ਵਿੱਚ ਇਸੇ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਾੜਨਾ ਕੀਤੀ, ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਕੰਮ ਬੰਦਿਆਂ ਪਸ਼ੂਆਂ ਵਾਲੇ ਤੇ ਜਾਤ ਮਾਨਸਾਂ ਵਾਲੀ। ਕਹਿ ਦਿੱਤਾ ਵੀ ਮਨੁੱਖ ਹੈ, ਫਲਾਣਾ ਬੰਦਾ ਹੈ। ਤੇ ਬੰਦੇ ਗੁਰਬਾਣੀ ਨੇ ਕਿਹਨਾਂ ਨੂੰ ਕਬੂਲਿਆ? ਬੰਦੇ ਸੇ ਜੇ ਪਾਵੈ ਵਿੱਚ ਬੰਦਗੀ। ਮਾਫ ਕਰਿਓ, ਮੈਂ ਗੁਰਬਾਣੀ ਦੇ ਵਿੱਚ ਹੀ ਗੱਲ ਕਰਾਂਗਾ। ਗੁਰਬਾਣੀ ਨੇ ਕਿਹਾ ਬੰਦੇ ਸੇ ਜੇ ਪਾਵੈ ਵਿੱਚ ਬੰਦਗੀ, ਉਹ ਬੰਦੇ ਨੇ ਜਿਹੜੇ ਬੰਦਗੀ ਕਰਨ ਦੇ ਯੋਗ ਨੇ, ਬੰਦਗੀ ਕਰਦੇ ਨੇ, ਆਪਣੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਨੂੰ ਅਹਿਮੀਅਤ ਦਿੰਦੇ ਨੇ। ਪਰ ਜਿਹੜੇ ਬੰਦੇ ਅੰਮ੍ਰਿਤ ਵੇਲੇ ਦੀ ਅਹਿਮੀਅਤ ਨਹੀਂ ਸਮਝਦੇ, ਤਾਂ ਉਹ ਜੀਵਨ ਦੇ ਵਿੱਚ ਖਾਲੀ ਹੱਥ ਜਾਣਗੇ। ਜਨਮ ਜੂਐ ਹਾਰਿਆ, ਆਪਣੇ ਜਨਮ ਨੂੰ ਜੂਏ ਵਿੱਚ ਹਾਰ ਕੇ ਜਾਣਾ ਕੋਈ ਸੁਖਾਲੀ ਜਿਹੀ ਗੱਲ ਨਹੀਂ। ਪੌੜੀ ਛੁੜਕੀ ਹਾਥ ਨਾ ਆਵੈ, ਅਹਿਲਾ ਜਨਮ ਗਵਾਇਆ। ਜੇ ਇੱਕ ਵਾਰ ਬੰਦਾ ਮੰਨ ਲਓ ਵੀ ਕੁਝ ਭਾਰ ਹੋਵੇ ਸਿਰ ਤੇ, ਇੱਕ ਉਦਾਹਰਣ ਹੈ, ਕੋਠੇ ਨੂੰ ਪੌੜੀ ਲੱਗੀ ਹੋਵੇ ਲੱਕੜ ਵਾਲੀ, ਤੇ ਬੰਦਾ ਆਪਣੇ ਸਿਰ ਤੇ ਬੋਝ ਚੱਕ ਕੇ ਕੁਝ ਉੱਚਾ ਚੜ੍ਹ ਜਾਵੇ, ਸਿਰੇ ਤੇ ਜਾ ਕੇ ਡੰਡਾ ਟੁੱਟ ਜਾਵੇ ਜਾਂ ਡੰਡਾ ਛੁੱਟ ਜਾਵੇ, ਮਨੁੱਖ ਥੱਲੇ ਡਿੱਗੇਗਾ, ਨਾਲੇ ਤੇ ਉਹ ਬੋਝ ਹੈ ਜਿਹੜਾ ਉਹਨੇ ਉਹਨੂੰ ਦੱਬਣਾ, ਤੇ ਨਾਲੇ ਫਿਰ ਦੁਬਾਰਾ ਪੌੜੀ ਤੇ ਚੜ੍ਹਨ ਯੋਗ ਨਹੀਂ ਰਹਿਣਾ। ਸੱਟ ਵੱਜ ਕੇ ਲੰਗੜਾ ਲੂਲਾ ਵੀ ਹੋ ਸਕਦਾ ਹੈ। ਇਸੇ ਤਰ੍ਹਾਂ ਮਨੁੱਖ ਪਰਮਾਤਮਾ ਦੇ ਘਰ ਦੀ ਪੌੜੀ ਨੂੰ ਚੜ੍ਹੇ ਤੇ ਭਾਰ ਉਹਦੇ ਕੋਲੇ ਕਿਸ ਚੀਜ਼ ਦਾ ਹੋਵੇ? ਆਪਣੇ ਗੁਣਾਂ ਦਾ, ਆਪਣੇ ਔਗਣਾਂ ਦਾ ਭਾਰ ਹੈ ਜਿਹੜਾ ਉਹਦੇ ਇਸ ਲੋਕ ਵਿੱਚ ਹੀ ਗੁਰੂ ਨੂੰ ਦੇ ਦੇਵੇ। ਮੈਂ ਆਪ ਜੀ ਨੂੰ ਇੱਕ ਗੱਲ ਹੋਰ ਧਿਆਨ ਵਿੱਚ ਕਰਵਾ ਦਿਆਂ, ਰੋਜ਼ ਗੁਰੂ ਘਰ ਆਉਣ ਵਾਲੇ ਹੋ, ਆ ਕੇ ਗੁਰੂ ਦੇ ਅੱਗੇ ਨਾ ਭੇਟਾ ਕੀ ਕਰਦੇ ਹੋ? ਤੁਹਾਡੇ ਹੱਥ ਵਿੱਚ ਮਾਇਆ, ਕਿਸੇ ਕੋਲ ਆਟਾ ਦਾਣੀ, ਇਹ ਸਭ ਕੁਝ ਭੇਟਾ ਚੰਗੀ ਗੱਲ ਹੈ, ਕਰਨਾ ਚਾਹੀਦਾ। ਗੁਰੂ ਦੇ ਦਰ ਖਾਲੀ ਹੱਥ ਮੱਥਾ ਨਹੀਂ ਟੇਕਣਾ ਚਾਹੀਦਾ। ਤੇ ਪਰ ਜਿੰਨੀ ਕੁ ਯਥਾ ਸ਼ਕਤ ਹੋਵੇ ਓਨਾ ਮੱਥਾ ਜ਼ਰੂਰ ਟੇਕੋ। ਜ਼ਰੂਰੀ ਨਹੀਂ ਵੀ ਇੱਕ ਇੱਕ ਵਾਲੇ ਛਿੱਕੇ ਖੁੱਲ੍ਹੇ ਕਰਾ ਕੇ ਰੱਖਣੇ ਨੇ ਵੀ ਆ ਇੱਕ ਰੋਜ਼ ਦਾ ਹੋ ਗਿਆ, ਨਹੀਂ, ਵੱਧ ਟੇਕੋਗੇ ਤੇ ਵੱਧ ਮਿਲੇਗਾ, ਇਹ ਵੀ ਹੈ। ਤੇ ਦੇ ਕੇ ਪਛਤਾਵੇ ਨਾ। ਧਨ ਦੇ ਦਿੱਤਾ, ਚਾਹੇ ਉਹ ਗੁਰੂ ਘਰ ਦਿੱਤਾ, ਚਾਹੇ ਕਿਸੇ ਗਰੀਬ ਵਿਚਾਰੇ ਬੇਸਹਾਰੇ ਨੂੰ ਦਿੱਤਾ, ਪਰ ਦੇ ਕੇ ਧਨ ਪਛਤਾਈਂ ਨਾ। ਧਨ ਉਹ ਦਿੱਤਾ ਮੰਨਿਆ ਜਾਂਦਾ, ਕਹਿੰਦੇ ਜਿਹੜਾ ਦੇ ਕੇ ਇੱਕ ਹੱਥ ਨੂੰ ਨਾਲ ਦਿੱਤਾ ਤੇ ਦੂਜੇ ਨੂੰ ਪਤਾ ਨਾ ਲੱਗੇ, ਉਹ ਹੈ ਧਨ ਦਾਨ ਦੇਣਾ। ਤਾਂ ਰਹੋ ਵਿਚਾਰ, ਗੁਰੂ ਪਾਤਸ਼ਾਹ ਜੀ ਬੇਅੰਤ ਹੀ ਸੰਗਤਾਂ ਨੂੰ ਤਾਰਦੇ ਨੇ ਤੇ ਸਾਨੂੰ ਕਿਉਂ ਨਾ ਤਾਰਦੇ?
ਇਹਦੇ ਦਰ ਤੇ ਅਰਦਾਸ ਕਰੀਏ, ਕੀ ਭੇਟਾ ਕਰੀਏ ਇਸ ਗੁਰੂ ਦੇ ਦਰ ਤੇ? ਭੇਟਾ ਕਰਨੀ ਆ ਆਪਣੇ ਔਗਣ, ਆਪਣੇ ਗੁਨਾਹ, ਜੋ ਆਦਤਾਂ ਪਈਆਂ ਹੋਈਆਂ ਨੇ, ਨਿੰਦਿਆ, ਚੁਗਲੀ, ਝੂਠ, ਤੂਫਾਨ ਤੇ ਆਦਿ ਮਾੜੀ ਲਤ ਲੱਗੀ ਹੋਈ ਹੈ। ਅਰਦਾਸ ਕਰਨੀ ਆ, ਪਾਤਸ਼ਾਹ ਮੇਰੀਆਂ ਸਾਰੀਆਂ ਬੁਰਾਈਆਂ ਨੂੰ ਤੂੰ ਹਰ ਲੈ, ਮੈਂ ਤੈਨੂੰ ਇਹ ਬੁਰਾਈਆਂ ਸਾਰੇ ਆਪਦੇ ਔਗਣ ਭੇਟ ਕਰਦਾ ਹਾਂ, ਮੇਰੇ ਕੋਲ ਇਹੋ ਭੇਟਾ ਹੈ। ਪਾਤਸ਼ਾਹ ਮੈਨੂੰ ਬਦਲੇ ਵਿੱਚ ਕੀ ਦੇ ਦੇ? ਗੁਣਵੰਤਿਆ ਗੁਣ ਦੇ। ਐ ਗੁਣਾਂ ਦੇ ਮਾਲਕ ਕਿਰਪਾ ਕਰ, ਮੈਨੂੰ ਗੁਣਾਂ ਦੀ ਦਾਤ ਬਖਸ਼ ਦੇ, ਹੋਰ ਮੈਂ ਤੇਰੇ ਤੋਂ ਕੁਝ ਨਹੀਂ ਮੰਗਦਾ। ਤਾਂ ਗੁਰੂ ਪਿਆਰ ਵਾਲਿਓ, ਜਦੋਂ ਗੁਰੂ ਤੋਂ ਅਸੀਂ ਔਗਣਾਂ ਦੇ ਵੱਟੇ ਗੁਣ ਮੰਗਣੇ ਸ਼ੁਰੂ ਕਰ ਦਿੱਤੇ, ਸਮਝੋ ਉਦੋਂ ਸਾਡਾ ਜੀਵਨ ਹੈ ਜਿਹੜਾ ਸਫਲ ਹੋਣ ਲੱਗ ਪਿਆ, ਉਦੋਂ ਸਾਡਾ ਜੀਵਨ ਹੈ ਜਿਹੜਾ ਉਹ ਸਵਰਨ ਲੱਗ ਪਿਆ। ਤਾਂ ਰਹੋ ਵਿਚਾਰ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਵਿੱਚ ਗੁਰੂ ਪਾਤਸ਼ਾਹ ਨੇ ਜੋ ਕਿਰਪਾ ਕੀਤੀ, ਆਪ ਜੀ ਨੇ ਸਰਵਣ ਕੀਤੀ, ਸੋ ਆਪ ਜੀ ਦੇ ਸਮਕਸ਼ ਗੁਰੂ ਪਰਮਾਤਮਾ ਦੇ ਘਰ ਦੀ ਵਡਿਆਈ ਕਰਦਿਆਂ ਘੱਟ ਵੱਧ ਬੋਲਿਆ ਤਾਂ ਆਪ ਸਭ ਗੁਰਮੁਖ ਪਿਆਰੇ ਬਖਸ਼ਣਯੋਗ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਧਰਮ ਰਾਏ ਦਰ ਕਾਗਦ ਫਾਰੇ। ਜਦੋਂ ਇਹ ਸੰਸਾਰ ਤੋਂ ਜਾਏਗਾ ਨਾ, ਜੇ ਸ਼ੁਭ ਕਰਮ ਕਰਕੇ ਜਾਏਗਾ ਤਾਂ ਧਰਮ ਰਾਏ ਵੀ ਤੇਰੇ ਕਾਗਦ ਸਾਰੇ ਫਾੜ ਦੇਵੇਗਾ। ਤੇ ਜਨ ਨਾਨਕ ਲੇਖਾ ਸਮਝੈ, ਉਸ ਨਾਨਕ ਨੇ ਆਪੇ ਤੇਰਾ ਲੇਖਾ ਜਿਹੜਾ ਸਮਝ ਲੈਣਾ ਧਰਮ ਰਾਏ ਦੇ ਨਾਲ, ਤੈਨੂੰ ਕਿਸੇ ਤਰ੍ਹਾਂ ਦਾ ਕੋਈ ਫਿਰ ਡੰਡ ਨਹੀਂ ਮਿਲੇਗਾ। ਲੋਕ ਤੇ ਪਰਲੋਕ, ਜਿਵੇਂ ਪਤਾਲ ਤੇ ਆਕਾਸ਼, ਆਪਾਂ ਮੱਧ ਵਿਚਕਾਰ ਨਹੀਂ, ਪਤਾ ਨਹੀਂ ਆਪਣੇ ਉੱਪਰ ਕਿਤਨੀਆਂ ਧਰਤੀਆਂ ਹੋਰ ਨੇ ਤੇ ਆਪਣੇ ਥੱਲੇ ਪਤਾ ਨਹੀਂ ਕਿਤਨੇ ਪਤਾਲ ਨੇ ਹੋਰ, ਕਿਉਂਕਿ ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲਤ ਕੇ ਵੇਦ ਕਹਿਨ ਇਕ ਬਾਤ, ਸਹਸ 18 ਕਹਿਨ ਕਤੇਬਾ ਅਸਲੂ ਇਕ ਧਾਤ, ਲੇਖਾ ਹੋਏ ਤਾਂ ਲਿਖਿਆ ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ। ਤਾਂ ਗੁਰੂ ਪਿਆਰ ਵਾਲਿਓ, ਇਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਨਾਮ ਬਾਣੀ ਦੇ ਅਭਿਆਸੀ ਬਣੀਏ, ਉਸ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ, ਤਾਂ ਕਿ ਸਾਡੇ ਜੀਵਨ ਦਾ ਭਲਾ ਹੋ ਜਾਏ। ਆਓ ਅਰਦਾਸ ਬੇਨਤੀ ਦਾ ਸਮਾਂ ਹੋਇਆ। ਸਭ ਨੂੰ ਜੀ ਆਇਆਂ, ਸਭ ਦਾ ਧੰਨਵਾਦ। ਸਤਿਨਾਮ।